ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸੰਗਤ ਪਿੰਡ ਨਿੱਝਰਪੁਰ, ਡੇਰਾ ਬਾਬਾ ਨਾਨਕ, ਪਿੰਡ ਮਾਨ, ਜਿੱਥੇ ਸਭ ਤੋਂ ਵੱਧ ਪਾਣੀ ਨੇ ਮਾਰ ਕੀਤੀ, ਉੱਥੇ ਪਹੁੰਚ ਚੁੱਕੀ ਹੈ। ਗੁਰੂ ਸਾਹਿਬ ਦੀ ਕਿਰਪਾ ਦਾ ਓਟ ਆਸਰਾ ਲੈ ਕੇ ਦਾਲ, ਸਬਜ਼ੀ, ਪ੍ਰਸਾਦੇ, ਦੁੱਧ ਜ਼ਰੂਰਤਮੰਦ ਪਰਿਵਾਰਾਂ ਵਾਸਤੇ, ਕਿਸੇ ਵੀ ਸਥਿਤੀ ਨਾਲ ਨਜਿੱਠਣ ਵਾਸਤੇ ਨੌਜਵਾਨ ਵੀਰ ਟਰੈਕਟਰ ਟਰਾਲੀ ਤੇ ਲੈ ਕੇ ਲੰਗਰ ਪਹੁੰਚ ਚੁੱਕੇ ਨੇ। ਇਹ ਮਾਨ ਪਿੰਡ ਬਿਲਕੁਲ ਸਰਹੱਦੀ ਪਿੰਡ ਹੈ, ਡੇਰਾ ਬਾਬਾ ਨਾਨਕ ਕੋਰੀਡੋਰ ਦੇ ਨਾਲ। ਸਭ ਤੋਂ ਵੱਧ ਨੁਕਸਾਨ ਇਸ ਪਿੰਡ ਨੂੰ ਝੱਲਣਾ ਪਿਆ ਹੈ। ਇਸ ਤੋਂ ਅੱਗੇ ਪਿੰਡ ਵੀ ਹਨ ਪੱਖੋਕੇ ਹੋਰ ਵੀ, ਜਿਨ੍ਹਾਂ ਦੇ ਪਾਣੀ ਦਾ ਲੈਵਲ ਸੱਤ ਅੱਠ ਫੁੱਟ ਤੱਕ ਸੀ। ਇਸ ਪਿੰਡ ਦਾ ਲੈਵਲ ਚਾਰ ਫੁੱਟ ਪੰਜ ਫੁੱਟ ਕਰੀਬ ਸੀ, ਜਿਹਦਾ ਦੋ ਪੁਆਇੰਟ ਫੁੱਟ ਲੈ ਚੁੱਕਿਆ। ਇਹ ਵੀਰ ਟਰੈਕਟਰ ਦੇ ਅੱਗੇ ਚੱਲਦੇ ਹੋਏ ਤਾਂ ਜੋ ਰਸਤੇ ਨੂੰ, ਟਰੈਕਟਰ ਨੂੰ ਸਹੀ ਰਸਤਾ ਦਿਖਾ ਸਕਣ। ਹਾਂਜੀ ਹਾਂਜੀ ਬਾਬਾ ਜੀ, ਬਹੁਤ ਜ਼ਿਆਦਾ ਪਾਣੀ ਆ ਗਿਆ ਜੇ ਕੱਲ। ਇੱਥੇ ਸੰਗਤਾਂ ਜਪ ਕਰਦੀਆਂ, ਵਾਹਿਗੁਰੂ ਵਾਹਿਗੁਰੂ ਕਰਦੀਆਂ, ਲੰਗਰ ਲੈ ਕੇ ਪਿੰਡ ਮਾਨ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਜਿੱਥੇ ਬਿਲਕੁਲ ਕਰੀਬ ਧੂਸੀ ਏ। ਸਭ ਤੋਂ ਪਹਿਲਾਂ ਪਾਣੀ ਦੀ ਐਂਟਰੀ ਇੱਥੇ ਕੀਤੀ ਹੈ ਵੀਰ ਜੀ, ਤੇ ਬਹਿ ਜਾ ਬਹਿ ਜਾ ਕਰਵਾ ਕੇ ਤੇ ਅਗਲੇ ਪਿੰਡਾਂ ਨੂੰ ਚਾਲੇ ਪਾ ਗਿਆ ਜੇ। ਆਹ ਤੁਹਾਨੂੰ ਮੈਂ ਨਿਸ਼ਾਨ ਦਿਖਾਉਂਦਾ, ਆਹ ਦੇਖ ਲਓ, ਕਮ ਸੇ ਕਮ ਤਿੰਨ ਫੁੱਟ ਪਾਣੀ ਲੈਂਦਾ ਹੋਇਆ। ਗੁਰੂ ਸਾਹਿਬ ਕਿਰਪਾ ਕਰਨ, ਫਸਲਵਾੜੀ ਦਾ ਬਚਾਅ ਕਰਨ, ਪੰਜਾਬ ਨੂੰ ਮੁੜ ਖੁਸ਼ਹਾਲੀ ਦੇ ਲੀਹਾਂ।